ਇਸ ਖਬਰ ਨੂੰ ਬਿਨਾਂ ਸਕਿਪ ਕੀਤੇ ਪੂਰੇ ਧਿਆਨ ਦੇ ਨਾਲ ਜ਼ਰੂਰ ਸੁਣਿਓ, ਕਿਉਂਕਿ ਹੁਣ ਪੰਜਾਬ ਦੇ ਵਿੱਚ ਲੁਟੇਰਿਆਂ ਨੇ ਲੋਕਾਂ ਨੂੰ ਲੁੱਟਣ ਦਾ ਨਵਾਂ ਰੂਪ ਧਾਰ ਲਿਆ ਹੈ। ਉਹ ਕਦੋਂ ਰਾਹ ਜਾਂਦਿਆਂ ਨੂੰ ਤੁਹਾਨੂੰ ਆਪਣਾ ਸ਼ਿਕਾਰ ਬਣਾ ਲੈਣ, ਇਸ ਦੀ ਖਬਰ ਕਿਸੇ ਨੂੰ ਵੀ ਕੰਨੋਂ ਕੰਨ ਤੱਕ ਨਹੀਂ ਹੋਣੀ। ਇਸੇ ਤਰ੍ਹਾਂ ਬਠਿੰਡਾ ਦੀਆਂ ਸੜਕਾਂ ਤੇ ਬੀਤੀ ਰਾਤ ਨਵਾਂ ਰੂਪ ਧਾਰ ਕੇ ਆਏ ਲੁਟੇਰਿਆਂ ਨੇ ਮਿੰਟਾਂ ਸਕਿੰਟਾਂ 'ਚ ਇੱਕ ਵਿਅਕਤੀ ਨੂੰ ਹਥਿਆਰਾਂ ਦੀ ਨੋਕ ਤੇ ਲੁੱਟਿਆ ਤੇ ਫਿਰ ਮੌਕੇ ਤੋਂ ਫਰਾਰ ਹੋ ਗਏ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਸ ਮੁੰਡੇ ਨੇ ਦੱਸਿਆ ਕਿ ਲੁਟੇਰੇ ਈ ਰਿਕਸ਼ਾ ਲੈ ਕੇ ਆਏ ਸੀ ਤੇ ਵਾਰਦਾਤ ਨੂੰ ਅੰਜਾਮ ਦਿੱਤਾ, ਜਿਸ ਤੇ ਕੋਈ ਸ਼ੱਕ ਵੀ ਨਹੀਂ ਕਰ ਸਕਦਾ। ਲੋਕ ਸੋਚਦੇ ਨੇ ਕਿ ਭਲਾ ਇਹ ਤਾਂ ਈ ਰਿਕਸ਼ਾ ਵਾਲਾ ਹੈ।
ਰੋਹਿਤ ਜੀ।
ਰੋਹਿਤ, ਕੀ ਮਾਮਲਾ ਕੀ ਹੈ ਇੱਥੇ? ਕੀ ਘਟਨਾ ਕੀ ਹੋਈ ਹੈ?
ਮਾਮਲਾ ਜੀ, ਲੁੱਟ ਖੋਹ ਕਰਕੇ ਭੱਜੇ ਸੀ ਇੱਧਰੋਂ ਤੇ ਇਹਨਾਂ ਨੇ ਸਾਰੇ ਨੇ ਰੌਲਾ ਪਾਇਆ ਤੇ ਫਿਰ ਉਧਰੋਂ ਟੈਂਪੂ ਸਲੋ ਜਾਈ ਜਾਂਦਾ ਸੀ।
ਅੱਛਾ।
ਅਸੀਂ ਉਧਰੋਂ ਛੇ ਬੰਦੇ ਬੈਠੇ ਸੀ ਉੱਥੇ, ਅਸੀਂ ਪੰਜ ਛੇ, ਤੇ ਅਸੀਂ ਜਿਵੇਂ ਟੈਂਪੂ ਤੇ ਚੜ੍ਹ ਗਏ ਸਾਰੇ ਤੇ ਇੱਧਰ ਅੱਧੇ ਪਿੱਛੇ ਚੜ੍ਹੇ ਸੀ ਤੇ ਉਹਨਾਂ ਨੇ ਟੈਂਪੂ ਤੇਜ਼ ਕਰ ਲਿਆ।
ਅੱਛਾ।
ਹੌਲੀ ਜਾਈ ਜਾਂਦਾ ਸੀ ਪਹਿਲਾਂ ਤਾਂ, ਉਹਨਾਂ ਨੇ ਟੈਂਪੂ ਤੇਜ਼ ਕਰ ਲਿਆ, ਬਾਕੀ ਸਾਰੇ ਉਤਰ ਗਏ ਤੇ ਮੈਂ ਇਕੱਲਾ ਚੜ੍ਹਿਆ ਰਿਹਾ। ਤੇ ਫਿਰ ਉਹਦੇ ਬਾਅਦ ਜੀ ਮੈਂ ਵੀ ਉਤਰਿਆ ਤੇ ਪਿੱਛੋਂ ਨਾ ਭੱਜੀ ਜਾਂਦਾ ਟੈਂਪੂ ਦੇ ਤੇ ਮੈਂ ਉਹਨਾਂ ਦੀ ਸ਼ਰਟ ਫੜ ਲਈ ਤੇ ਉਹ ਕਹਿ ਰਹੇ ਕਿ ਬਈ ਗੰਨ ਕੱਢ ਆਪਣੀ, ਫੈਰ ਮਾਰਨੇ ਇਹਨਾਂ ਦੇ, ਫੈਰ ਮਾਰ। ਤੇ ਉਹਨਾਂ ਨੇ ਕੁਛ ਗੱਲ ਕੀਤੀ, ਫਿਰ ਉਹਦੇ ਬਾਅਦ ਜੀ ਮੈਂ ਵੀ ਛੱਡਿਆ। ਬਾਅਦ 'ਚ ਟੈਂਪੂ ਜਾਣ ਲੱਗਿਆ ਸੀ, ਫਿਰ ਤੇਜ਼ ਕਰ ਲਿਆ ਉਹਨੇ ਬਾਲਾ। ਮੈਂ
ਟੈਂਪੂ ਦੇ ਵਿੱਚ ਕਿੰਨੇ ਜਣੇ ਸੀਗੇ?
ਟੋਟਲ ਜੀ ਪਰਨੇ ਪੁਰਨੇ ਬੰਦੇ ਹੋਏ ਸੀ ਸਾਰਿਆਂ ਦੇ ਚਿੱਟੇ ਰੰਗ ਦੇ।
ਨਹੀਂ, ਕਿੰਨੇ ਜਣੇ ਸੀ ਟੈਂਪੂ ਦੇ ਵਿੱਚ?
ਛੇ ਬੰਦੇ ਸੀ ਜੀ।
ਅੱਛਾ, ਤੇ ਤੁਸੀਂ ਕਿੰਨੇ ਜਣੇ ਸੀਗੇ ਬਾਹਰ?
ਅਸੀਂ ਤਾਂ ਇੱਥੇ ਪੰਜ ਜਣੇ ਬੈਠੇ ਸੀ, ਸਾਰੇ ਚੜ੍ਹ ਗਏ ਸੀ ਇੱਕ ਵਾਰੀ ਤਾਂ। ਫਿਰ ਉਹਨਾਂ ਨੇ ਟੈਂਪੂ ਵਾਲਾ ਤੇਜ਼ ਕਰ ਲਿਆ, ਫਿਰ ਸਾਰੇ ਉਤਰ ਗਏ, ਇਕੱਲਾ ਮੈਂ ਰਹਿ ਗਿਆ ਪਿੱਛੇ ਬੈ ਕੁਛ ਖੜਾ ਖੜਾ ਉੱਤੇ ਟੈਂਪੂ ਦੇ ਉੱਤੇ।
ਕਿੰਨ ਕਿੰਨੇ ਵਜੇ ਦੀ ਘਟਨਾ ਹੈ?
ਇਹ ਜੀ ਸਾਢੇ ਕੁ ਅੱਠ ਵਜੇ ਦੀ ਹੈ।
ਤੇ ਕੀ ਇਹਨਾਂ ਦੇ ਕਿੰਨੇ ਦੁਕਾਨ ਚੋਂ ਕਿੰਨਾ ਕੁ ਸਮਾਨ ਚੋਰੀ ਹੋਇਆ ਹੈਗਾ?
ਸਮਾਨ ਤਾਂ ਜੀ ਪਤਾ ਨਹੀਂ ਜੀ, ਇਹ ਇਹਨਾਂ ਨੂੰ ਪਤਾ ਸੀ ਤਾਂ ਉੱਥੇ ਬੈਠੇ ਸੀ। ਸਾਨੂੰ ਇਹਨਾਂ ਨੇ ਰੌਲਾ ਪਾਇਆ ਤੇ ਅਸੀਂ ਫਿਰ ਨਾਲ ਦੇ ਨਾਲ ਉੱਥੇ ਟੈਂਪੂ ਦੇ ਉੱਤੇ ਚੜ੍ਹੇ ਆ। ਇਹਨਾਂ ਨੇ ਦੱਸਿਆ ਸਾਨੂੰ ਚੋਰ ਹੈ। ਜਦੋਂ ਅਸੀਂ ਫੜ ਲਏ ਸੀ ਇੱਕ ਵਾਰੀ ਤਾਂ ਕਿਹੜਾ, ਪਰ ਉਹਨਾਂ ਨੇ ਟੈਂਪੂ ਤੇਜ਼ ਕਰ ਲਿਆ, ਫਿਰ ਉੱਥੇ ਭੱਜੇ। ਹੁਣ ਵੀ ਸਾਨੂੰ ਐਸਾ ਕੋਈ ਸੀ ਕਿ ਟੈਂਪ ਉੱਥੇ ਹੋਣਗੇ ਉਹ, ਟੈਂਕੀ ਵਾਲੇ ਪਾਰਕ ਕੋਲ, ਸ਼ੱਕ ਤਾਂ ਹੈਗਾ ਸੀ ਜੀ, ਪਰ ਅਸੀਂ ਕੋਈ ਗਿਆ ਨਹੀਂ ਇੱਧਰੋਂ।
ਕੋਈ ਟੈਂਪੂ ਦਾ ਕੋਈ ਨੰਬਰ ਨੰਬਰ ਨੋਟ ਕੀਤਾ ਕੋਈ ਕਿ ਨਹੀਂ?
ਨੰਬ ਨੰਬਰ ਤਾਂ ਨਹੀਂ ਜੀ, ਉਹਨਾਂ ਨੇ ਪਰਦੇ ਕੀਤੇ ਹੋਏ ਸੀ ਬਲੈਕ ਰੰਗ ਦੇ ਤੇ ਟੈਂਪੂ ਵੀ ਬਲੈਕ ਰੰਗ ਦਾ ਸੀ, ਬੈਟਰੀ ਵਾਲਾ ਟੈਂਪੂ ਸੀ। ਨੰਬਰ ਅਸੀਂ ਨੋਟ ਨਹੀਂ ਕਰ ਪਾਏ, ਪਿੱਛੇ ਭੱਜੇ ਜਾਂਦੇ ਸੀ ਅਸੀਂ ਨਾਲ ਹੀ।
ਮੈਂ ਇਸੇ ਮਰਫੂਲ ਸਿੰਘ, ਥਾਣਾ ਕੈਂਟ ਬਠਿੰਡਾ ਤੋਂ ਆਇਆ ਜੀ। ਇੱਕ ਸਾਨੂੰ ਕਾਲ ਨੋਟ ਹੋਈ ਸੀਗੀ ਵੀ ਮਰਾਲੀ ਦੇ ਦੁਕਾਨ ਤੇ ਕਮਲਾ ਨਹਿਰੂ ਕਲੋਨੀ ਦੇ ਵਿੱਚ ਕੋਈ ਪੈਸੇ ਦੀ ਖੋਹ ਹੋਈ ਹੈ, ਜਿਹੜੇ ਅਸੀਂ ਮੌਕੇ ਤੇ ਆਏ ਹਾਂ ਤੇ ਬਿਆਨ ਲਿਖ ਕੇ ਕਾਰਵਾਈ ਕਰਦੇ ਹਾਂ, ਪਰਚਾ ਦਰਜ ਕਰਾਂਗੇ।
ਹੂੰ ਕੋਈ ਸੀਸੀਟੀਵੀ 'ਚ ਕਿੰਨੇ ਕੁ ਵਿਅਕਤੀ ਦਿਖ ਰਹੇ ਆ ਸਰ?
ਉਹਦੇ ਵਿੱਚ ਦੋ ਕੁ ਵਿਅਕਤੀ ਦਿਖ ਰਹੇ, ਇੱਕ ਤਾਂ ਬਾਹਰ ਵੀ ਹੋ ਸਕਦਾ ਜੀ।
ਹੂੰ ਕਿੰਨੇ ਵਜੇ ਦੀ ਘਟਨਾ ਹੈ?
ਇਹ ਸਵਾ ਅੱਠ ਵਜੇ ਦੀ ਹੈ।
ਕੈਸ਼ ਕਿੰਨਾ ਕੁ ਲੈ ਗਏ?
ਇਹ ਅ, ਇਹਨਾਂ ਦੇ ਦੱਸਣ ਮੁਤਾਬਕ ਸੱਠ ਹਜ਼ਾਰ ਰੁਪਇਆ ਕਹਿ ਰਹੇ ਜੀ।
ਹੂੰ ਕੋਈ ਹਥਿਆਰ ਹਥਿਊਰ ਵੀ ਸੀ ਉਹਨਾਂ ਕੋਲ?
ਉਹ ਕਹਿ ਰਹੇ ਆ ਜੀ ਕੋਈ ਕਾਪਾ ਵਗੈਰਾ ਸੀ ਕੋਲ ਦੇਖੇ।
ਹੂੰ
ਹਾਂ, ਬਾਕੀ ਤਫਤੀਸ਼ ਦੌਰਾਨ ਜੋ ਵੀ ਸਾਹਮਣੇ ਆਊਗਾ ਉਹ ਦੱਸਾਂ।
ਕਾਪੇ ਤੋਂ ਇਲਾਵਾ ਵੀ ਕੋਈ ਹਥਿਆਰ ਸੀਗਾ ਜੀ?
ਨਹੀਂ, ਹੋਰ ਕੋਈ ਚੀਜ਼ ਨਹੀਂ ਅਜੇ ਤੱਕ ਨਹੀਂ ਕੋਈ ਸਾਹਮਣੇ ਆਈ। ਤਫਤੀਸ਼ ਦੌਰਾਨ ਜੋ ਵੀ ਆਏਗਾ ਦੱਸਿਆ ਜਾਊਗਾ।
ਸਰ, ਦੱਸਿਆ ਜਾ ਰਿਹਾ ਕਾਸ ਤੇ ਆਏ ਸੀਗੇ ਵਿਅਕਤੀ?
ਵੀਡੀਓ ਦੇ ਵਿੱਚ ਤਾਂ ਅੰਦਰ ਵੜਦੇ ਆਉਂਦੇ ਆ, ਬਾਹਰ ਈ ਰਿਕਸ਼ਾ ਦੱਸ ਰਹੇ ਆ ਵੀ ਈ ਰਿਕਸ਼ੇ ਤੇ ਹੈ। ਤੇ ਕੈਮਰੇ ਵਗੈਰਾ ਸਾਰੀ ਟਰੇਸ ਕਰ ਰਹੇ ਆ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਕਾਰਵਾਈ ਕੀਤੀ ਜਾਊ।
ਹੂੰ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪਰਚਾ ਦਰਜ ਕਰਾਂਗੇ ਕਿ ਹਾਂਜੀ, ਹਾਂ, ਬਿਆਨ ਲਿਖੇ ਹੁਣੇ ਦਰ- ਦਰਜ ਕਰ ਲਵਾਂਗੇ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ ਅਤੇ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲ ਕੇ ਲੁਟੇਰਿਆਂ ਦੀ ਭਾਲ ਕੀਤੀ ਜਾ ਰਹੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣ ਦੀ ਰਿਪੋਰਟ।